ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਪਿੰਡ ਮੇਰਾ ਸੇਖਵਾਂ ਜੀ।
ਉੱਚੀ ਬੋਲ।
ਪਿੰਡ ਮੇਰਾ ਸੇਖਵਾਂ ਜੀ, ਜ਼ਿਲ੍ਹਾ ਗੁਰਦਾਸਪੁਰ ਆ ਜੀ। ਕਾਦੀਆਂ ਦੇ ਲਾਗੇ ਪਿੰਡ ਸੇਖਵਾਂ ਜੀ। ਨਾਮ ਮੇਰਾ ਵੀਰ ਸਿੰਘ ਆ ਜੀ। ਤੇ ਮੈਂ ਮੈਂ ਪਹਿਲੀ ਵਾਰੀ ਦਰਸ਼ਨ ਕੀਤੇ ਸੀ ਜਿੱਦਣ ਆਪਣੇ ਰਤੋਵਾਲ ਜੀ ਸੰਤਾਂ ਦੇ ਦਰਸ਼ਨ ਕਰਦਿਆਂ ਹੀ ਬਹੁਤ ਮਿਹਰ ਹੋ ਗਈ ਜੀ। ਇੰਨੀ ਕੁ ਮਿਹਰ ਹੋ ਗਈ, ਬਹੁਤ ਜ਼ਿਆਦਾ ਜੀ। ਫਿਰ ਅਸੀਂ ਕੀਰਤਨ ਤੇ ਜਾਂਦੇ ਹਾਂ ਜੀ, ਡਾਕਟਰ ਸ਼ਿਵ ਸਿੰਘ ਦੇ ਕੀਰਤਨ ਤੇ। ਉੱਥੇ ਗਏ ਆ ਤੇ ਉੱਥੇ ਜਦੋਂ ਮਾੜੀ ਅੱਖਾਂ ਮੀਟੀਆਂ ਨੇ ਤੇ ਡਾਕਟਰ ਸਾਹਿਬ ਇਹੋ ਹੀ ਆਪਣੇ ਭਾਜੀ ਭਾਬੀ ਬਾਬਾ ਅਮਰੀਕ ਸਿੰਘ ਜੀ ਉੱਥੇ ਚੌਰ ਕਰਨ ਦੇ ਨੇ ਜੀ। ਬਹੁਤ ਵਾਰ ਫਿਰ ਮੈਂ ਖਲੋ ਖਲੋ ਕੇ ਅੱਖ ਆ ਕੇ ਵੇਖਿਆ, ਉੱਦਾਂ ਹੀ ਚੌਰ ਕਰਨ ਦੇ। ਬਾਕੀ ਮੇਰੇ ਗੋਡੇ ਨੂੰ ਦਰਦ ਬਹੁਤ ਹੁੰਦੀ ਸੀ। ਕੋਈ ਮੈਂ ਥਾਂ ਨਹੀਂ ਛੱਡਿਆ ਜੀ, ਕੋਈ ਨਹੀਂ ਥਾਂ ਛੱਡਿਆ, ਕੋਈ ਮੈਂ ਇਹਦਾ ਵਜਨ ਨਹੀਂ ਕੀਤਾ ਗੋਡੇ ਦਾ, ਕੋਈ ਗੱਲ ਨਹੀਂ ਕੀਤੀ। ਜੇ ਰਤੋ ਵਾਲਾ ਦਰਸ਼ਨ ਕੀਤੇ ਨੇ ਤੇ ਉਦੋਂ ਦਾ ਮੇਰਾ ਗੋਡੇ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਇੰਨਾ ਫਰਕ ਪੈ ਗਿਆ, ਮੈਂ ਕਹਿ ਨਹੀਂ ਸਕਦਾ। ਬਾਕੀ ਮੈਂ ਕਹਿੰਦਾ ਕਿ ਇੱਕ ਜਿੰਦੇ ਜਾਗਦੇ ਰੱਬ ਨੇ, ਜਿਵੇਂ ਡਾਕਟਰ ਸ਼ਿਵ ਸਿੰਘ ਜਿੰਦੇ ਦਾ ਰੱਬ ਤੁਰੇ ਫਿਰਦੇ ਨੇ, ਇਹ ਵੀ ਜਿੰਦੇ ਜਾਗਦੇ ਰੱਬ ਆ ਜੀ। ਕੋਈ ਕਰਮਾਂ ਵਾਲਾ ਇਹਨਾਂ ਦਾ ਭੇਦ ਪਾ ਸਕਦਾ ਵਾ, ਜਿੰਦੇ ਜਾਗਦੇ ਰੱਬ ਨੇ। ਮੈਂ ਦੂਜੀ ਵਾਰ ਦਰਸ਼ਨ ਕੀਤੇ ਆ ਜੀ। ਬਸ ਦੂਜੀ ਵਾਰ ਦਰਸ਼ਨ ਕੀਤੇ ਆ, ਜੋ ਮੈਨੂੰ ਪ੍ਰਾਪਤੀ ਹੋਈ ਆ, ਮੈਂ ਦੱਸ ਨਹੀਂ ਸਕਦਾ ਜੀ। ਏਡੀ ਵੱਡੀ ਪ੍ਰਾਪਤੀ ਜਿਹੜੀ ਚਾਲੀਆਂ ਸਾਲਾਂ 'ਚ ਨਹੀਂ ਹੋ ਸਕੀ, ਉਹ ਦੋ ਦਿਨਾਂ 'ਚ ਹੋ ਗਈ ਹੈ ਜੀ।
ਸੋਨੂੰ ਇਹਨਾਂ ਨੇ ਕੀ ਜਪਣ ਲਈ ਕਿਹਾ ਸੀਗਾ?
ਵਾਹਿਗੁਰੂ ਦਾ ਨਾਮ, ਵਾਹਿਗੁਰੂ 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 ਵਾਹਿਗੁਰੂ।
ਕਿੰਨੇ ਚਿਰ ਚ ਪ੍ਰਾਪਤੀ ਹੋਈ, ਕਿੰਨੇ ਚਿਰ ਚ ਠੀਕ ਹੋਏ ਸੀ?
ਮੈਂ ਜੀ ਕਹਿ ਸਕਦਾ ਇੱਕ ਦਿਨ ਦੇ ਵਿੱਚ ਹੀ ਮੇਰੇ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ